Singh Valtoha Amritpal Singh ਦੇ ਖਿਲਾਫ ਇਲੈਕਸ਼ਨ ਲੜ ਰਹੇ ਨੇ ਖਡੂਰ ਸਾਹਿਬ ਤੋਂ, ਕਿ ਕਾਗਜ਼ ਵਾਪਸ ਲੈਣਗੇ, ਕਿਵੇਂ ਕੀ ਹਾਲਾਤ ਲੱਗਦੇ ਆ?
ਨਹੀਂ ਨਹੀਂ, ਦੇਖੋ, ਮੈਂ ਕੋਈ amritpal singh ਦੇ ਵਿਰੁੱਧ ਨਹੀਂ, ਮੇਰੇ ਤੇ ਨਾਲ ਹੋਰ ਕਈ ਉਮੀਦਵਾਰ ਵੀ ਨੇ, ਤੇ ਉਹਨਾਂ ਦੇ ਵਿੱਚੋਂ ਮੈਂ ਵੀ ਇੱਕ ਉਮੀਦਵਾਰ ਹਾਂ।
ਹੂੰ ਹੂੰ ਹੂੰ। ਨਹੀਂ ਦੇਖੋ, ਇੱਕ ਇੱਕ ਵਲਟੋਹਾ ਸਾਹਿਬ, ਪਤਾ ਕੀ ਚੱਕਰ ਆ, ਉਹਨਾਂ ਤੇ ਨਾ ਗੁੱਸਾ ਘੱਟ ਆਉਂਦਾ ਹੈ, ਉਹਦਾ ਮੈਂ ਕਾਰਨ ਦੱਸ ਦਿੰਦਾ ਵਾਂ। ਅੱਜ ਆਪਾਂ ਨਾ ਗੱਲ ਜ਼ਰੂਰ ਕਰ ਰਹੇ ਹਾਂ, ਚੈਨਲ ਦੀ ਗੱਲ ਕਰ ਰਹੇ ਹਾਂ, ਪਰ ਭਰੱਪੇ ਦੇ ਤੌਰ ਤੇ ਗੱਲ ਕਰ ਰਹੇ ਹਾਂ। ਅੱਗੇ ਆਪਾਂ ਜਿੰਨੀ ਵਾਰੀ ਵੀ ਗੱਲ ਕੀਤੀ ਆਪਣੀ ਤਲਖੀ ਵਧੀ ਹੈ। ਮੈਂ ਚਾਹੁੰਦਾ ਵੀ ਅੱਜ ਵਿਦਆਊਟ ਤਲਖੀ ਆਪਣੀ ਗੱਲਬਾਤ ਹੋਵੇ। ਜੇ ਗੱਲ ਕਰੀਏ ਲਾਲਜੀਤ ਭੁੱਲਰ ਦੀ, ਉੱਤੇ ਵੀ ਇੰਨਾ ਗੁੱਸਾ ਨਹੀਂ ਆਉਂਦਾ, ਸੱਚਾਈ ਦੱਸਦਾ ਮੈਂ।
ਨਹੀਂ ਨਹੀਂ ਮੈਂ
ਪਤਾ ਅਕਾਲੀ ਦਲ ਤੇ ਕਿਉਂ ਆਉਂਦਾ ਆ? ਕਿਉਂਕਿ ਅਕਾਲੀ ਦਲ ਨੂੰ ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਸਿਖਾਇਆ ਵੀ ਸਾਡੀ ਮਾਂ ਪਾਰਟੀ ਹੈ, ਹੈਨਾ, ਇਹ ਸਾਡੇ ਸਿਧਾਂਤਾਂ ਦੇ ਵਿੱਚੋਂ ਨਿਕਲੀ ਹੈ, ਇਹ ਸਾਡੀ ਇੱਕੋ ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਦਾ ਮਰਨਾ ਪੰਜਾਬ ਦੇ ਲਈ ਬਹੁਤ ਵੱਡਾ ਨੁਕਸਾਨ ਹੋਵੇਗਾ, ਹੈਨਾ। ਇਸ ਗੱਲ ਦੇ ਨਾਲ ਮੈਂ ਸਹਿਮਤ ਹਾਂ। ਸਾਡੇ ਪੁਰਖਿਆਂ ਨੇ ਲਹੂ ਡੋਲ ਕੇ ਪਾਰਟੀ ਬਣਾਈ ਸੀ, ਵੀ ਆਪਣਿਆਂ ਤੇ ਥੋੜਾ ਜਿਹਾ ਗੁੱਸਾ ਨਾ ਜ਼ਿਆਦਾ ਆ ਜਾਂਦਾ, ਬੇਗਾਨੇ ਤੇ ਗੁੱਸਾ ਘੱਟ ਆਉਂਦਾ। ਹੁਣ ਕਾਂਗਰਸ ਦੇ ਉਮੀਦਵਾਰ ਤੇ ਮੈਂ ਕੀ ਗੁੱਸਾ ਕਰਾਂਗਾ ਜੀ, ਹੈਨਾ, ਉਹਨਾਂ ਨਾਲ ਤੇ ਰੋਸੇ ਪੁਰਾਣੇ ਚੱਲੇ ਆ ਰਹੇ ਨੇ, ਪਰ ਅਕਾਲੀ ਦਲ ਨਾਲ ਤੇ ਵਲਟੋਹਾ ਸਾਹਿਬ ਨਾਲ ਤੇ ਰੋਸੇ ਬਣ ਜਾਂਦੇ ਆ ਨਾ ਫਿਰ।
ਨਹੀਂ ਚਲੋ ਮੈਂ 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 ਦੱਸ ਮੈਂ ਦੱਸਦਾ ਜੀ,
ਹੂੰ।
ਰੋਸੇ ਤੇ ਮੇਰੇ ਚਾਹੀਦੇ ਆ,
ਹਾਂ ਹਾਂ।
ਰੋਸਾ ਤਾਂ ਮੈਨੂੰ ਕਰਨਾ ਚਾਹੀਦਾ ਹੈ ਨਾ, ਤੇ ਜਾਂ ਸਿੱਖਾਂ ਨੂੰ ਕਰਨਾ ਚਾਹੀਦਾ ਜਿਨ੍ਹਾਂ 'ਚ ਭਰਮ ਭੁਲੇਖਾ ਪੈਦਾ ਕੀਤਾ ਗਿਆ ਸੀਗਾ, ਜਿਨ੍ਹਾਂ ਨੇ ਛਲਾਵਾ ਕੀਤਾ ਗਿਆ ਸੀਗਾ ਕਿ ਸੰਵਿਧਾਨ ਨੂੰ ਨਹੀਂ ਮੰਨਦੇ ਜੀ।
ਹੂੰ। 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 ਹੂੰ ਹੂੰ।
ਅੱਜ ਅਸੀਂ ਸੰਵਿਧਾਨ ਨੂੰ ਵੀ ਮੰਨਾਂਗੇ।
ਹੂੰ ਹੂੰ।
ਅਸੀਂ ਚੋਣ ਸਿਸਟਮ ਦੇ ਵਿੱਚ, ਚੋਣ ਪ੍ਰਣਾਲੀ ਦੇ ਵਿੱਚ